ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਵਿੱਚ ਇੱਕ ਵਾਰੀ ਫੇਰ ਤੋਂ ਤੁਹਾਡਾ ਸਵਾਗਤ ਕਰਦਾ ਜੀ। ਕਿਸਾਨ ਅੰਦੋਲਨ ਦੀ ਗੱਲ ਕਰੀਏ, ਅੱਜ 41ਵੇਂ ਦਿਨ ਦੇ ਵਿੱਚ ਕਿਸਾਨ ਅੰਦੋਲਨ ਸ਼ਾਮਲ ਹੋ ਗਿਆ ਜੀ ਔਰ ਇੱਥੇ ਤਰ੍ਹਾਂ ਤਰ੍ਹਾਂ ਦੇ ਰੰਗ ਦੇਖਣ ਨੂੰ ਮਿਲਦੇ ਆ। ਤੁਹਾਨੂੰ ਇੱਕ ਨਵਾਂ ਰੰਗ ਦਿਖਾਉਣੇ ਆ ਮਾਨਸਾ ਜ਼ਿਲ੍ਹੇ ਦੇ ਵਿੱਚੋਂ, ਕਿਉਂਕਿ ਗੱਲ ਇਹ ਹੈ ਜੀ, ਜਿਹੜੀ ਮਾਨਸਾ ਜ਼ਿਲ੍ਹਾ ਇਹ ਪੈਂਦਾ ਵੀ ਠੀਕਰੀ ਬਾਰਡਰ ਤੋਂ ਨੇੜੇ, ਪਰ ਜਦੋਂ ਇਹ ਸ਼ੁਰੂਆਤੀ ਦਿਨਾਂ ਦੇ ਵਿੱਚ ਜਦੋਂ ਕੁਝ ਕਿਸਾਨ ਵੀਰ ਟਰਾਲੀਆਂ ਲੈ ਕੇ ਤੁਰੇ, ਉਦੋਂ ਕਿਸੇ ਨੂੰ ਇਹ ਨਹੀਂ ਪਤਾ ਸੀ ਕਿੱਥੇ ਰੁਕਣਾ ਕਿੱਥੇ ਨਹੀਂ, ਕਿਉਂਕਿ ਦਿੱਲੀ ਹੀ ਇੱਕ ਮੇਨ ਟੀਚਾ ਸੀ ਆਪਣਾ ਵੀ ਜਿੱਥੇ ਪਹੁੰਚਣਾ। ਹਰ ਕੋਈ ਆਪਣੇ ਹਿਸਾਬ ਨਾਲ ਜਿੱਧਰ ਨੂੰ ਮਤਲਬ ਆ ਸਕਿਆ ਉਹ ਆ ਗਿਆ। ਔਰ ਸਾਡੇ ਨਾਲ ਕੁਝ ਵੀਰ ਨੇ ਜਿਹੜੇ ਮਾਨਸਾ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਨੇ, ਕਿਉਂਕਿ ਇਹਨਾਂ ਦੀਆਂ ਕੁਝ ਟਰਾਲੀਆਂ ਇੱਧਰ ਨੇ ਤੇ ਬਾਕੀ ਸਾਰੀਆਂ ਟਰਾਲੀਆਂ ਕੁੰਡਲੀ ਬਾਰਡਰ ਤੋਂ ਨਹੀਂ ਹੈਗੀਆਂ, ਉਧਰ ਦੂਸਰੇ ਪਾਸੇ ਠੀਕਰੀ ਬਾਰਡਰ ਤੇ ਜ਼ਿਆਦਾ ਨੇ। ਪਰ ਸਾਡੇ ਨਾਲ ਕੁਝ ਵੀਰ ਨੇ, ਤੁਹਾਨੂੰ ਨਵੇਂ ਰੰਗ ਦਿਖਾਉਣੇ ਆ ਜੀ ਇੱਥੋਂ ਦੇ। ਸੋ ਕੀ ਨਾਮ ਆ ਵੀਰ ਜੀ ਤੁਹਾਡਾ?
ਮੇਰਾ ਬਿੱਕਰ ਸਿੰਘ ਹੈ ਜੀ।
ਤੇ ਕੀ ਕਰਦੇ ਹੋ ਤੁਸੀਂ?
ਮੇਰਾ ਕੰਮ ਤਾਂ ਵੈਸੇ ਫੋਟੋਗ੍ਰਾਫੀ ਦਾ ਜੀ।
ਹਾਂਜੀ ਹਾਂਜੀ ਹਾਂ ਹਾਂ
ਟੈਂਟ ਹਾਊਸ ਦਾ। ਤੇ ਬਾਕੀ ਖੇਤੀਬਾੜੀ ਸਾਡੇ ਮੇਨ ਮੁੱਦਾ ਹੀ ਹੈਗਾ ਜੀ।
ਤੇ ਪਰ ਜੇ ਤੁਹਾਡਾ ਹੁਣ ਗੱਲ ਚੱਲੀ ਆ, ਤੁਸੀਂ ਕਹਿੰਦੇ ਸਾਡਾ ਬਿਜ਼ਨਸ ਹੈ, ਤੇ ਤੁਸੀਂ ਵੀ ਇਸ ਅੰਦੋਲਨ ਦੇ ਵਿੱਚ ਸ਼ਾਮਲ ਹੋਏ ਹੋ। ਚਲੋ ਹੈਗੇ ਆਪਾਂ ਸਾਰੇ ਕਿਸਾਨ ਹੀ, ਤੇ ਤੁਹਾਨੂੰ ਕੀ ਵੱਖਰਾ ਲੱਗਿਆ, ਤੁਹਾਨੂੰ ਕੀ ਵੱਖਰੀ ਐਸੀ ਸੋਚ ਆਈ ਵੀ ਇੱਥੇ ਆਉਣਾ ਚਾਹੀਦਾ?
ਸਾਡਾ ਤਾਂ ਜੀ ਮਰਨ ਹੋਇਆ ਪਿਆ, ਵੱਖਰੀ ਸੋਚ ਕੀ ਹੈ ਜੀ। ਕਿਸਾਨ ਦੇ ਬੇਟੇ ਜੀ, ਕਿਸਾਨ ਤਾਂ ਤੁਹਾਨੂੰ ਪਤਾ ਹੀ ਹੈ, ਹੈ ਜੀ, ਸੰਘਰਸ਼ ਦੇ ਵਿੱਚ ਚੱਲਿਆ ਹੋਇਆ ਲਗਭਗ ਕਿੰਨਾ ਚਿਰ ਹੋ ਗਿਆ, ਮਹੀਨਾ ਤਾਂ ਇੱਥੇ ਹੀ ਹੋ ਗਿਆ ਜੀ ਸਾਨੂੰ, ਹੈ ਜੀ। ਤੇ ਜਿੰਨਾ ਚਿਰ ਚੱਲੂਗਾ ਤੇ ਨਾਲ ਆ ਜੀ ਕਿਸਾਨ ਵੀਰਾਂ, ਅਸੀਂ ਸਾਰੇ ਇਕੱਠੇ ਆ ਜੀ।
ਤੇ ਜਿਵੇਂ ਰੇਨ ਬਰਸਾਤ ਹੋ ਰਹੀ ਹੈ ਜੀ, ਪੂਰੀ ਬਰਸਾਤ ਦੇ ਕਾਰਨ ਪਾਣੀ ਵਗੈਰਾ ਆ ਗਿਆ, ਬਾਲਣ ਵੀ ਭਿੱਜ ਗਿਆ, ਕਿੰਨਾ ਕੁ ਫਰਕ ਪਿਆ ਕਿ ਜੋਸ਼ ਹਲੇ ਉਵੇਂ ਹੀ ਆ?
ਨਹੀਂ ਨਹੀਂ ਨਹੀਂ, ਕੋਈ ਕੁਝ ਨਹੀਂ ਹੁੰਦਾ ਇਹਦਾ, ਕੁਝ ਵੀ ਬਾਰਿਸ਼ ਦੀ ਕੋਈ ਦਿੱਕਤ ਨਹੀਂ, ਕੁਝ ਵੀ ਹੋ ਜਾਏ ਅਸੀਂ ਹੱਲਣ ਵਾਲੇ ਨਹੀਂ ਗੇ। ਹਾਂ, ਇੱਥੇ ਹੀ ਆ ਜੀ।
ਕਿਉਂਕਿ ਪ੍ਰਚਾਰ ਕੀਤਾ ਜਾਂਦਾ ਨਾ ਵੀ ਜੇ ਇਹਦੇ ਕਰਕੇ ਰਸ਼ ਘਟ ਗਿਆ ਜੀ, ਇਦਾਂ ਹੋ ਗਿਆ।
ਨਹੀਂ ਨਹੀਂ ਨਹੀਂ, ਰਸ਼ ਬਹੁਤ ਜ਼ਿਆਦਾ ਆ ਰਹੇ ਨੇ, ਟਰਾਲੀਆਂ ਸਾਡੀਆਂ ਹੋਰ ਆ ਰਹੀਆਂ ਨੇ ਜੀ, ਬਹੁਤ ਜ਼ਿਆਦਾ ਰਸ਼ ਆ।
ਦਿਨੋਂ ਦਿਨ ਵੱਧਦਾ।
ਦਿਨੋਂ ਦਿਨ ਹੀ ਜੀ, ਦਿਨੋਂ ਦਿਨ ਜੀ।
ਤੇ ਸਾਡੇ ਨਾਲ ਕੁਝ ਬਜ਼ੁਰਗ ਵੀ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆ। ਤੁਹਾਨੂੰ ਕਿੱਦਾਂ ਲੱਗਿਆ ਬਜ਼ੁਰਗੋ?
ਸਾਡਾ ਪਿੰਡ ਜੀ ਕਲਸੀਆਂ ਗਾ, ਜ਼ਿਲ੍ਹਾ ਲੁਧਿਆਣਾ। ਮੈਨੂੰ ਤਕਰੀਬਨ 22 ਦਿਨ ਹੋ ਗਏ ਜੀ ਆਏ ਨੂੰ ਇੱਥੇ। ਸਾਨੂੰ ਇੱਥੇ ਕੋਈ ਫਰਕ ਨਹੀਂ ਲੱਗਿਆ, ਦਿਨੋਂ ਦਿਨ ਇਕੱਠ ਵੱਧਦਾ ਤੁਰਿਆ ਜਾਂਦਾ। ਕਿਸਾਨਾਂ ਦੇ ਵਿੱਚ ਪੂਰਾ ਜੋਸ਼ ਆ, ਬਲਕਿ ਚਾਹੇ ਸਾਡੇ ਨੌਜਵਾਨ ਸ਼ਹੀਦ ਵੀ ਹੋ ਗਏ, ਫਿਰ ਵੀ ਸਾਡੇ 'ਚ ਉਦੋਂ ਵੱਧ ਜੋਸ਼ ਆ। ਕੋਈ ਗੱਲ ਨਹੀਂ, ਜੋ ਕੁਛ ਹੋ ਰਿਹਾ ਮਹਾਰਾਜ ਕਰ ਰਿਹਾ, ਸਭ ਕੁਝ ਠੀਕ ਠਾਕ ਆ। ਸਾਡੇ ਪਿੰਡ ਚੋਂ ਅੱਜ ਦੁੱਧ ਇਕੱਠਾ ਕਰ ਰਹੇ ਆ, ਘੱਟ ਤੋਂ ਘੱਟ 10-15 ਕੁਇੰਟਲ ਉਹ ਖੋਆ ਲੈ ਕੇ ਆ ਰਹੇ ਆ 5-4 ਦਿਨ 'ਚ ਹੀ, ਤੇ ਹੋਰ ਬੰਦੇ ਵੀ ਆ ਰਹੇ ਨੇ। ਟਰਾਲੀਆਂ ਸਾਡੀਆਂ ਮਗਰ ਬਹੁਤ ਆ ਰਹੀਆਂ ਨੇ, ਨਿੱਤ ਘੱਟ ਤੋਂ ਘੱਟ 20-25 ਟਰਾਲੀਆਂ ਨਿੱਤ ਪੰਜਾਬ 'ਚ ਆਉਂਦੀਆਂ ਨੇ। ਇਹੋ ਜਿਹੀ ਕੋਈ ਗੱਲ ਨਹੀਂ, ਸਾਡੇ ਹੌਸਲੇ ਨਹੀਂ ਬੁਲੰਦ ਨੇਗੇ, ਬਿਲਕੁਲ ਅਸੀਂ ਡਟੇ ਹੋਏ ਆ। ਬਾਲਣ ਭਿੱਜ ਗਿਆ, ਮੀਂਹ ਪੈ ਗਿਆ ਤੇ ਅਸੀਂ ਭੱਜਦੇ ਨਹੀਂ ਹੈਗੇ ਇੱਥੋਂ। ਕੋਈ ਗੱਲ ਨਹੀਂ, ਇਹੋ ਜਿਹੇ ਮੀਂਹ ਤਾਂ ਅਸੀਂ ਬਥੇਰੇ ਦੇਖੇ ਨੇਗੇ, ਲੰਘਦੇ ਨੇ ਪੰਜਾਬ 'ਚ, ਇਹੋ ਜਿਹੇ ਮੀਂਹ ਪੈਂਦੇ ਹੀ ਰਹਿੰਦੇ ਆ, ਕੋਈ ਬਾਤ ਨਹੀਂ ਗੀ। ਪਰ ਅਸੀਂ
ਇਹ ਕਾਲੇ ਕਾਨੂੰਨਾਂ ਨੂੰ ਅਸੀਂ ਰੱਦ ਕਰਾ ਕੇ ਮੁੜਾਂਗੇ ਜੀ। ਇਹ ਨਾ ਸੋਚੇ ਸਾਨੂੰ ਵਾਪਸ ਮੋੜ ਦੂ ਸਰਕਾਰ ਜੀ। ਉਹਦੇ ਉੱਤੇ ਕੁਝ ਮੈਂ ਲਾਈਨਾਂ ਲਿਖੀਆਂ ਸੀਗੀਆਂ। ਪਿਆਰ ਨਾਲ ਤੈਨੂੰ ਬੜਾ ਸਮਝਾਇਆ, ਅੱਕੇ ਹੋਏ ਲੋਕਾਂ ਘੇਰਾ ਦਿੱਲੀ ਤਾਈਂ ਪਾਇਆ। ਪਿਆਰ ਨਾਲ ਤੈਨੂੰ ਮੋਦੀ ਬੜਾ ਸਮਝਾਇਆ, ਅੱਕੇ ਹੋਏ ਲੋਕਾਂ ਘੇਰਾ ਦਿੱਲੀ ਤਾਈਂ ਪਾਇਆ। ਕਾਲੇ ਕੀਤੇ ਨਾ ਕਾਨੂੰਨ ਰੱਦ, ਅਸੀਂ ਤਾਂ ਹੀ ਛਾ ਗਏ। ਤੈਨੂੰ ਜਿੱਤਾਂਗੇ ਜ਼ਰੂਰ, ਤੈਨੂੰ ਜਿੱਤਾਂਗੇ ਜ਼ਰੂਰ, ਦਿਲੋਂ ਦਿੱਲੀਏ ਨੀ ਚੱਲ ਕੇ ਕਿਸਾਨ ਆ ਗਏ, ਤੈਨੂੰ ਜਿੱਤਾਂਗੇ ਜ਼ਰੂਰ।
ਸੋ ਬੜੀਆਂ ਖੂਬਸੂਰਤ ਲਾਈਨਾਂ ਸੀਗੀਆਂ ਤੁਹਾਡੀਆਂ। ਜੇ ਗੱਲ ਕੀਤੀ ਜਾਵੇ, ਜਿਵੇਂ ਕੱਲ 4 ਤਰੀਕ ਸੀ, ਫੈਸਲੇ ਆਉਣ ਦੀ ਇੱਕ ਉਮੀਦ ਸੀ।
ਹਾਂ ਜੀ ਹਾਂ।
ਤੇ ਪਰ ਚਲੋ ਉਹਨਾਂ ਨੇ ਅਗਲੀ ਤਰੀਕ ਪਾਤੀ ਹੈ। ਤੇ ਕੀ ਲੱਗਦਾ ਵੀ ਜਿਹੜੀ ਰਣਨੀਤੀ ਨਾਲ ਆਪਾਂ ਚੱਲ ਰਹੇ ਹਾਂ ਕਿ ਆਪਾਂ ਨੂੰ ਕੁਝ ਹੋਰ ਵੀ ਵਿੱਢਣਾ ਚਾਹੀਦਾ ਇਹ ਤੋਂ ਥੋੜੀ ਸਖਤੀ ਜਾਂ?
ਜੇ ਸਮਝੌਤੇ ਆਉਂਦੇ ਤਾਂ ਠੀਕ ਹੈ ਜੀ, ਤੇ ਨਹੀਂ ਤਾਂ ਫਿਰ ਸੰਘਰਸ਼ ਦਾ ਇਦੋਂ ਵੱਧ ਚੱਲੇਗਾ ਜੀ, ਇਦੋਂ ਵੱਧ।
ਮਤਲਬ ਕਿਸ ਤਰ੍ਹਾਂ ਦੀ ਰਣਨੀਤੀ ਤੁਹਾਡੇ ਹਿਸਾਬ ਨਾਲ, ਬਜ਼ੁਰਗੋ ਤੁਸੀਂ ਦੱਸੋ ਕਿਸ ਤਰ੍ਹਾਂ ਦੀ?
ਸਾਡੇ ਆਗੂਆਂ ਦੀ ਇਹ ਰਣਨੀਤੀ ਆ, ਜੇ ਸਰਕਾਰ ਕੋਈ ਨਾ ਨਹੀਂ ਰਾਹ ਦਿੰਦੀ ਸਾਨੂੰ, ਅਸੀਂ 26 ਤਰੀਕ ਨੂੰ, 26 ਜਨਵਰੀ ਨੂੰ ਬਲਕਿ ਅਸੀਂ ਲਾਲ ਕਿਲ੍ਹਾ ਘੇਰਾਂਗੇ, ਬਲਕਿ ਅਸੀਂ ਪਰੇਡ ਦੇ ਵਿੱਚ ਹਾਜ਼ਰ ਹੋਵਾਂਗੇ ਟਰੈਕਟਰ ਮਾਰਚ ਕਰਕੇ। ਤੇ ਉਸ ਤੋਂ ਪਹਿਲਾਂ ਜੋ ਕੁਛ ਮਰਜ਼ੀ ਇਹਨਾਂ ਨੇ ਕਰਨਾ ਸਰਕਾਰ ਨੇ ਕਰ ਲਵੇ, ਪਰ ਅਸੀਂ ਜੋ ਸਾਡੇ ਆਗੂਆਂ ਨੇ ਕਹਿਤਾ ਉਹ ਇਹ ਸਿਰ ਮੱਥੇ ਮੰਨਦੇ ਹਾਂ। ਅਸੀਂ ਬਿਲਕੁਲ ਜੋ ਉਹਨਾਂ ਨੇ ਕਹਿਤਾ ਅਸੀਂ ਉਹਨੇ ਫੁੱਲ ਚੜਾਵਾਂਗੇ, ਜਾਵਾਂਗੇ। 26 ਜਨਵਰੀ ਨੂੰ ਅਸੀਂ ਪਰੇਡ ਵਿੱਚ ਹਾਜ਼ਰ ਹੋਵਾਂਗੇ ਤੇ ਅਸੀਂ ਲਾਲ ਕਿਲ੍ਹਾ ਘੇਰਾਂਗੇ। ਸਾਡੀ ਇਹ ਸੋਚ ਆ, ਅੱਗੇ ਰਣਨੀਤੀ ਅਸੀਂ ਜੋ ਵੀ ਸਾਡੇ ਸੰਘਰਸ਼ ਦੇ ਆਗੂ ਨੇ ਉਹ ਸਾਨੂੰ ਜੋ ਕੁਝ ਕਹਿੰਦੇ ਨੇ ਅਸੀਂ ਉਵੇਂ ਕੁਝ ਕਰਦੇ ਹਾਂ, ਤਿੱਖਾ ਕਰੀ ਜਾਂਦੇ ਹਾਂ ਸੰਘਰਸ਼। ਇਹੋ ਜਿਹੀ ਗੱਲ ਨਹੀਂ, ਅਸੀਂ ਭੱਜਦੇ ਨਹੀਂ। ਜਿੰਨਾ ਚਿਰ ਸਰਕਾਰ ਕਾਲੇ ਕਾਨੂੰਨ ਵਾਪਸ ਨਹੀਂ ਲੈਂਦੀ ਅਸੀਂ ਇੱਥੋਂ ਜਾਵਾਂਗੇ ਨਹੀਂ, ਚਾਹੇ ਕੁਛ ਵੀ ਹੋ ਜਾਏ, ਚਾਹੇ ਸਾਨੂੰ ਸਾਰਿਆਂ ਨੂੰ ਕੁਰਬਾਨੀਆਂ ਦੇਣੀਆਂ ਪੈ ਜਾਣ।
ਪਰ ਜੇ ਆਪਾਂ ਗੱਲ ਕੀਤੀ ਜਾਵੇ, ਜਿਵੇਂ ਸੰਘਰਸ਼ ਹੈ, ਸੰਘਰਸ਼ ਚਲੋ ਕਈ ਸੰਘਰਸ਼ ਕਿਸ ਤਰ੍ਹਾਂ ਦੇ ਹੁੰਦੇ ਆ, ਕਈ ਪੀਸਫੁਲ ਹੁੰਦੇ ਆ ਕਿਸ ਤਰ੍ਹਾਂ ਦੇ, ਪਰ ਜਿਵੇਂ ਹੁਣ ਇੱਕ ਹੱਦ ਹੁੰਦੀ ਹੈ ਕਿਸੇ ਚੀਜ਼ ਦੀ ਮੰਨਣ ਦੀ, ਜਿਵੇਂ ਹੁਣ ਆਪਾਂ ਪੀਸਫੁਲ ਬਹਿ ਕੇ ਬਹੁਤ ਦੇਖ ਲਿਆ, ਤੁਹਾਨੂੰ ਲੱਗਦਾ ਨਹੀਂ ਵੀ ਕੁਝ ਹੋਰ ਵੀ ਕਰਨਾ ਚਾਹੀਦਾ ਕਿ ਇਸ ਤਰ੍ਹਾਂ ਹੀ ਠੀਕ ਹੈ?
ਸੰਘਰਸ਼ ਸਾਡਾ ਰਹੂ ਜੀ ਸ਼ਾਂਤਮਈ ਹੋਈ, ਬਿਲਕੁਲ ਅਸੀਂ ਕੋਈ ਨੁਕਸਾਨ ਨਹੀਂ ਕਰਨਾ ਚਾਹੁੰਦੇ, ਨਾ ਕਰਾਉਣਾ ਚਾਹੁੰਦੇ ਹਾਂ। ਚੱਲੂਗਾ ਐਵੇਂ ਜੀ ਕੋਈ ਜਾਂ ਸਰਕਾਰ ਮੰਨੂ ਉਦੋਂ ਸਹੀ, ਇਹ ਲੰਬੇ ਚੱਲਦੇ ਹੁੰਦੇ ਆ ਸੰਘਰਸ਼। ਸਾਡੇ ਆਗੂ ਨੇ ਤਾਂ ਪਹਿਲਾਂ ਕਿਹਾ ਸੀ ਪੰਜਾਬ ਤੋਂ ਤੁਰਨ ਵੇਲੇ ਵੀ, ਭਾਈ ਇਹ ਸੰਘਰਸ਼ ਮਹੀਨਾ 2 ਮਹੀਨੇ ਨਹੀਂ ਚੱਲ ਸਕਦਾ, 6 ਮਹੀਨੇ ਸਾਲ ਚੱਲ ਸਕਦਾਗਾ, ਲੰਬਾ ਚੱਲੂਗਾ, ਕੋਈ ਗੱਲ ਨਹੀਂ, ਘਬਰਾਉਣ ਦੀ ਕੋਈ ਲੋੜ ਨਹੀਂ। ਬਾਕੀ ਅਸੀਂ ਘਬਰਾਉਂਦੇ ਹੈ ਨਹੀਂਗੇ। ਜਿੰਨੇ ਵੀ ਅਸੀਂ ਆਏ ਆ, ਚਾਹੇ ਪੰਜਾਬ ਚੋਂ, ਚਾਹੇ ਹਰਿਆਣੇ ਚੋਂ, ਚਾਹੇ ਰਾਜਸਥਾਨ ਚੋਂ, ਚਾਹੇ ਯੂਪੀ ਚੋਂ, ਸਾਰੇ ਕਿਸਾਨ ਸਾਡੇ ਸਾਥ ਨੇ। ਬਿਲਕੁਲ ਅਸੀਂ ਇਕੱਲੇ ਨਹੀਂ ਹੈਗੇ, ਸਾਰੇ ਰਲ ਮਿਲ ਕੇ ਸੰਘਰਸ਼ ਲੜ ਰਹੇ ਹਾਂ। ਚੱਲੂਗਾ ਐਵੇਂ ਕੋਈ ਸ਼ਾਂਤਮਈ ਨਾਲ। ਜੇ ਕੋਈ ਸਾਨੂੰ ਮਜਬੂਰ ਕਰੂਗਾ ਫਿਰ ਜੋ ਸਾਡੇ ਆਗੂ ਕਹਿਣਗੇ ਫਿਰ ਅਸੀਂ ਉਹਨਾਂ ਦੀ ਜਿਵੇਂ ਕਹਿਣਗੇ ਅਸੀਂ ਉਹਨਾਂ ਦੀ ਮੰਨਾਂਗੇ। ਬਿਲਕੁਲ ਇੱਥੋਂ ਜਿੱਤ ਕੇ ਜਾਵਾਂਗੇ, ਸਾਨੂੰ ਪੂਰਾ ਵਿਸ਼ਵਾਸ ਆ, ਇਹ ਤੋਂ ਪਹਿਲਾਂ ਨਹੀਂ ਅਸੀਂ ਜਾਂਦੇ।
ਸਾਡੇ ਨਾਲ ਕੁਝ ਨੌਜਵਾਨ ਵੀ, ਉਹਨਾਂ ਨਾਲ ਵੀ ਅਸੀਂ ਗੱਲ ਕਰਦੇ ਹਾਂ। ਤੁਹਾਨੂੰ ਕਿੱਦਾਂ ਦਾ ਲੱਗ ਰਿਹਾ? ਤੁਸੀਂ ਇੱਥੇ ਦੇ ਹੋ ਕਿ ਨਾਲ ਆਏ ਉਹਨਾਂ ਦੇ?
ਨਾਲ ਹੀ ਆਏ ਉਹਨਾਂ ਦੇ।
ਤੇ ਕਿੰਨੀ ਉਮਰ ਆ ਤੁਹਾਡੀ?
18 ਸਾਲ ਉਮਰ ਹੈ।
ਤੇ ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਆਏ ਨੂੰ?
ਇੱਥੇ ਹਫਤਾ ਹੋ ਗਿਆ।
ਤੇ ਤੁਸੀਂ ਕੀ ਸੋਚ ਰੱਖਦੇ ਹੋ ਇਸ ਅੰਦੋਲਨ ਬਾਰੇ? ਤੁਸੀਂ ਸਭ ਤੋਂ ਘੱਟ ਨੌਜਵਾਨ ਹੋ ਤੇ ਕੀ ਸੋਚ ਆ ਤੁਹਾਡੀ?
ਸੋਚ ਤਾਂ ਇਹੀ ਹੈ ਜੀ, ਕਾਲੇ ਕਾਨੂੰਨ ਲੈ ਜਾਣ ਵਾਪਸੀ ਤੇ ਅਸੀਂ ਆਪਦੇ ਵੀ ਘਰੇ ਜਾਈਏ, ਉਹ ਵੀ ਸਹੀ ਤਰੀਕੇ ਨਾਲ ਰਹਿਣ ਜੀ।
ਤੇ ਤੁਹਾਡੇ ਦੋਸਤ ਵੀ ਹੋਣਗੇ ਹੋਰ ਨਾਲ, ਜਾਂ ਉਹਨਾਂ ਨਾਲ ਫੋਨ ਤੇ ਗੱਲ ਵਗੈਰਾ ਹੁੰਦੀ ਹੋਏਗੀ, ਉਹਨਾਂ ਦੀ ਕੀ ਸੋਚ ਕਹਿੰਦੀ ਹੈ? ਕਿਉਂਕਿ ਉਹ ਪਿੱਛੇ ਬੈਠੇ ਨੇ ਕਿ ਉਹ ਵੀ ਇੱਥੇ ਆਉਂਦੇ ਜਾਂਦੇ ਨੇ?
ਉਹ ਪਿੱਛੇ ਹੋਣਗੇ ਲੱਗਦਾ ਜੀ। ਉਹ ਵੀ ਐਂ ਕਹਿੰਦੇ ਵੀ ਵਾਪਸੀ ਹੋ ਜਾਣ।
ਟਿੱਕਰੀ ਬਾਰਡਰ ਤੇ ਦੋਸਤ।
ਹਾਂਜੀ।
ਉਧਰ ਸਾਰੇ ਇਕੱਠੇ, ਮਤਲਬ ਨੌਜਵਾਨਾਂ ਦਾ ਏਕਾ ਪੂਰਾ ਜੇ ਆਪਾਂ ਕਹੀਏ।
ਹਾਂਜੀ।
ਤੁਸੀਂ ਕਿਹੜੇ ਇਲਾਕੇ ਤੋਂ ਜੀ?
ਮਾਨਸਾ ਜੀ।
ਮਾਨਸਾ ਸੇ ਜੀ।
ਅੱਛਾ, ਤੇ ਤੁਸੀਂ ਵੀ ਇਹਨਾਂ ਦੇ ਗਰੁੱਪ 'ਚ ਹੀ ਹੋ? ਹਾਂਜੀ, ਹਾਂਜੀ। ਨਾਲ ਹੀ ਹੋ? ਹਾਂਜੀ। ਕਿੰਨੇ ਦਿਨ ਹੋ ਗਏ ਤੁਹਾਨੂੰ?
ਸਾਨੂੰ ਵੀ ਹਫ਼ਤਾ ਹੋ ਗਿਆ ਜੀ ਇੱਥੇ।
ਹੁਣ ਹਫ਼ਤਾ ਹੋ ਗਿਆ।
ਹਾਂਜੀ। ਅਸੀਂ ਤਾਂ ਐਂ ਕਹਿੰਦੇ ਵੀ ਮੋਦੀ ਨੂੰ ਅਸੀਂ ਸਬਕ ਸਿਖਾ ਕੇ ਹੀ ਜਾਵਾਂਗੇ। ਜਦੋਂ ਜਾਣਾ ਇੱਥੋਂ ਸਬਕ ਸਿਖਾ ਕੇ ਹੀ ਜਾਣਾ। ਜੋ ਮੇਰਾ ਜਥਾ ਗਾ ਅੱਗੇ ਬਾਰਡਰ ਮੇਂ, ਤੇ ਉਸਨੇ ਆਖਿਆ ਵੀ ਅਸੀਂ ਕਿਲੇ ਮੇਂ ਅੱਗੇ ਜਾਵਾਂਗੇ। ਉਹ ਕਹਿੰਦਾ ਵੀ ਚੱਕ ਦਾਂਗੇ ਫੱਟੇ, ਮੋਦੀ ਨੂੰ ਪਿੱਛੇ ਨਹੀਂ ਛੱਡ ਦਾਂਗੇ।
ਤੇ ਜਾਣੀ ਦੀ ਆਪਣੇ ਕੋਲੇ ਕੋਈ ਹੁਣ ਪਿੱਛੇ ਦੇ ਸਟੈਪ ਪੱਟਣ ਵਾਲਾ ਨਹੀਂ, ਅੱਗੇ ਨੂੰ ਗਾਂਹ ਵਧਣ ਵਾਲੀ ਆ।
ਅੱਗੇ ਨੂੰ, ਅੱਗੇ ਨੂੰ, ਅੱਗੇ ਨੂੰ ਜਾਵਾਂਗੇ। ਅੱਗੇ ਜਾ ਕੇ ਸਾਡੇ ਲਈ ਜਥਾ ਬਹੁਤ ਵੱਡਾ ਗਾ, ਬੁੱਢਾ ਦਲ, ਬਾਬਾ ਬਲਬੀਰ ਸਿੰਘ।
ਕਰਾਂਗੇ ਜੀ, ਵਿੱਚ ਅੰਦਰ ਵੜਾਂਗੇ।
ਨਾਲ ਨੇ?
ਹਾਂ, ਨਾਲ ਨੇ।
ਸੋ ਤੁਸੀਂ ਦੇਖਿਆ ਵੀ ਅਸੀਂ ਨੌਜਵਾਨਾਂ ਨਾਲ ਵੀ ਗੱਲ ਕੀਤੀ, ਬਜ਼ੁਰਗਾਂ ਨਾਲ ਵੀ ਗੱਲ ਕੀਤੀ, ਜਿਹੜੇ ਅੱਜ ਦੀ ਨੌਜਵਾਨ ਪੀੜ੍ਹੀ ਉਹਨਾਂ ਨਾਲ ਵੀ ਗੱਲ ਕੀਤੀ। ਜਜ਼ਬੇ ਸਭ ਦੇ ਪੂਰੇ ਕਾਇਮ ਨੇ, ਚਾਹੇ ਮੀਂਹ ਪੈਂਦਾ ਹੈ, ਚਾਹੇ ਬਾਰਿਸ਼ ਹੈ, ਚਾਹੇ ਕੁਝ ਵੀ ਹੈ, ਮਤਲਬ ਉਹਨਾਂ ਦਾ ਜਿਹੜਾ ਜੋਸ਼ ਆ ਨਾ, ਉਹ ਹਾਲੇ ਤੱਕ ਨਾ ਘਟਿਆ ਤੇ ਨਾ ਹੀ ਘਟੇਗਾ, ਕਿਉਂਕਿ ਇਹ ਉਹ ਕਹਿੰਦੇ ਵੀ ਅੱਜ 40ਵਾਂ 41ਵਾਂ ਦਿਨ, ਹੋਰ 2 ਮਹੀਨੇ 6 ਮਹੀਨੇ ਲੱਗ ਜਾਣ, ਅਸੀਂ ਆਪਣਾ ਰਾਸ਼ਨ ਲੈ ਕੇ ਆਏ ਹਾਂ। ਸੋ ਸਰਕਾਰਾਂ ਕੁਝ ਵੀ ਕਹਿਣ, ਨਸ਼ੇ ਕਰਨ, ਪਰ ਨੌਜਵਾਨਾਂ ਦੇ ਹੌਸਲੇ ਬੁਲੰਦ ਨੇ ਜੀ, ਤੇ ਇਹ ਬੁਲੰਦ ਹੀ ਰਹਿਣਗੇ। ਸੋ ਹਾਂਜੀ।
ਨਸ਼ੇ ਖਾ ਕੇ ਪੰਜਾਬ ਦੇ ਲੋਕਾਂ ਨੂੰ ਇੱਥੇ ਆ ਕੇ ਦੇਖਣ ਜੀ।
ਹਾਂਜੀ।
ਹੈਂ, ਕਿਵੇਂ ਉਤਸ਼ਾਹ ਨੌਜਵਾਨਾਂ ਦੇ ਵਿੱਚ।
ਕਿਉਂਕਿ ਸਰਕਾਰ ਨੇ ਤਾਂ ਕਿਤੇ ਨਾ ਕਿਤੇ ਇੱਕ ਨੌਜਵਾਨਾਂ ਨੂੰ ਖਤਮ ਹੀ ਕਰਤਾ।
ਖਤਮ ਹੀ ਕਰਨਾ ਸੀਗਾ ਜੀ, ਹਾਂ। ਤੇ ਇੰਨੇ ਨਸ਼ੇ ਪਿੰਡਾਂ ਦੇ ਵਿੱਚ ਵਾੜੇ ਹੋਏ ਨੇ ਪੰਜਾਬ ਦੇ ਵਿੱਚ ਧੱਕੇ ਨਾਲ, ਹੈ ਨਾ ਜੀ। ਉਹਨਾਂ ਤੇ ਵੀ ਮੈਂ ਚਾਰ ਲਾਈਨਾਂ ਲਿਖੀਆਂ ਜੀ, ਜੋ ਲੋਕ ਖੁਦਕੁਸ਼ੀ ਕਰਦੇ ਨੇ, ਦੇਖੋ ਜੀ, ਹੈ ਨਾ। ਉਹ ਜੇਠ ਹਾੜ ਦੀਆਂ ਧੁੱਪਾਂ ਪਿੰਡੇ ਤੇ ਹੰਡਾਉਂਦਾ ਏ, ਠੰਡੀਆਂ ਰਾਤਾਂ ਵੀ ਜਾਗ ਖੇਤਾਂ 'ਚ ਲੰਘਾਉਂਦਾ ਏ। ਜੇਠ ਹਾੜ ਦੀਆਂ ਧੁੱਪਾਂ ਪਿੰਡੇ ਤੇ ਹੰਡਾਉਂਦਾ ਏ, ਠੰਡੀਆਂ ਰਾਤਾਂ ਵੀ ਜਾਗ ਖੇਤਾਂ 'ਚ ਲੰਘਾਉਂਦਾ ਏ। ਫੇਰ ਵੀ ਇਹ ਬਾਲ ਬਾਲ ਹੋਇਆ ਕਰਜ਼ਈ, ਉਹ ਫੇਰ ਵੀ ਇਹ ਬਾਲ ਬਾਲ ਹੋਇਆ ਕਰਜ਼ਈ, ਖੰਭ ਲਾ ਕੇ ਉੱਡੇ ਹਾਸੇ ਖੇੜੇ ਖੁਸ਼ੀਆਂ। ਉਹ ਬਣ ਗਿਆ ਭਿਖਾਰੀ ਅੰਨਦਾਤਾ ਸੀ ਕਹਾਉਂਦਾ ਜਿਹੜਾ, ਇੱਥੇ ਦਿਨੋਂ ਦਿਨੀ ਕਾਹਤੋਂ ਵਧੀ ਜਾਣ ਖੁਦਕੁਸ਼ੀਆਂ। ਉਹ ਬਣ ਗਿਆ ਭਿਖਾਰੀ ਅੰਨਦਾਤਾ ਸੀ ਕਹਾਉਂਦਾ ਜਿਹੜਾ, ਇੱਥੇ ਦਿਨੋਂ ਦਿਨੀ ਕਾਹਤੋਂ ਵਧੀ ਜਾਣ ਖੁਦਕੁਸ਼ੀਆਂ।
ਇਨਕਲਾਬ
ਜਿੰਦਾਬਾਦ।
ਸੋ ਵੀਰ ਜੀ ਨੇ ਆਪਣੇ ਵਲਵਲੇ ਸਾਂਝੇ ਕੀਤੇ, ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਦੋ ਮਿੱਠੇ ਬੋਲ ਸਾਡੇ ਨਾਲ ਸਾਂਝੇ ਕੀਤੇ। ਸੋ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਵੀ ਸਰਕਾਰਾਂ ਕਿਸ ਰੁਖ ਬਹਿੰਦੀਆਂ ਨੇ ਔਰ ਕੀ ਇਹਨਾਂ ਦਾ ਅਗਲੇ ਸਟੈਪ ਹੋਣਗੇ, ਔਰ ਕਿਸਾਨ ਜਥੇਬੰਦੀਆਂ ਦਾ ਵੀ ਜੋ ਵੀ ਸਟੈਪ ਹੋਏਗਾ ਉਹ ਦੇਖਦਾ ਹੀ ਬਣੇਗਾ। ਸੋ ਕੈਮਰਾਮੈਨ ਦੇਸ਼ਰਾਜ ਆਸ਼ੂ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ, ਕੁੰਡਲੀ ਬਾਰਡਰ, ਦਿੱਲੀ।